ਹਾਂਜੀ, ਹੁਣ ਜੋ ਬਹੁਤ ਵੱਡੀ ਖਬਰ ਫਿਰ ਤੋਂ ਆਈ ਹੈ ਸਾਹਮਣੇ, ਜਿਵੇਂ ਕਿ ਜਸਪ੍ਰੀਤ ਨੂੰ ਲੈ ਕੇ ਤੇ ਜਿਹੜਾ ਉਸ ਬੱਚੇ ਦਾ ਪਰਿਵਾਰ ਹੈ, ਜਿਹੜਾ ਕਿ ਇਨਕਾਊਂਟਰ ਹੋਇਆ ਸੀ ਜਸਪ੍ਰੀਤ ਦਾ ਤੇ ਉਹ ਫੇਕ ਸਾਬਤ ਹੋਇਆ, ਤੇ ਹੁਣ ਆਹਮਣੇ ਸਾਹਮਣੇ ਹੋ ਗਿਆ ਇਹ ਪਰਿਵਾਰ ਤੇ ਉਧਰੋਂ ਜਿਹੜਾ ਉਹ ਬੱਚੇ ਦਾ ਪਰਿਵਾਰ ਤੇ ਇਧਰੋਂ ਜਿਹੜਾ ਜਸਪ੍ਰੀਤ ਦਾ ਪਰਿਵਾਰ। ਇਹਨਾਂ ਦਾ ਕਹਿਣਾ ਇਹ ਆ ਵੀ ਜੇ ਇਹ ਪੁਲਿਸ ਨੇ ਇਨਕਾਊਂਟਰ ਕੀਤਾ ਤਾਂ ਜਿਹੜਾ ਇਹਦੇ ਵਿੱਚ ਸਿੱਧਾ ਉਸ ਪਰਿਵਾਰ ਤੇ ਦੋਸ਼ ਲੱਗਦੇ ਆ ਵੀ ਚਾਹੇ ਇਹ ਪੰਜਾਬ ਪੁਲਿਸ ਨੂੰ ਉਹਨਾਂ ਨੇ ਪੈਸੇ ਦਿੱਤੇ ਆ ਤੇ ਜਿਹੜਾ ਕਿ ਜਸਪ੍ਰੀਤ ਦਾ ਐਨਕਾਊਂਟਰ ਹੁੰਦਾ। ਜੇ ਉਹ ਸਜ਼ਾ ਦੇਣਾ ਵੀ ਚਾਹੁੰਦੇ, ਜੋ ਕਾਨੂੰਨ ਮੁਤਾਬਕ ਬਣਦੀ ਆ ਉਹ ਦੇ ਸਕਦੇ ਸੀ, ਨਾ ਕਿ ਕੋਈ ਐਨਕਾਊਂਟਰ ਕਰਨਾ ਚਾਹੀਦਾ ਸੀ। ਤਾਂ ਹੁਣ ਆਹਮਣੇ ਸਾਹਮਣੇ ਹੋ ਗਿਆ ਪਰਿਵਾਰ ਤੇ ਪਹਿਲੀ ਆਪਾਂ ਤੁਹਾਨੂੰ ਵੀਡੀਓ ਸੁਣਾਵਾਂਗੇ, ਪੂਰੀ ਵੀਡੀਓ ਦੇਖਣ ਵਾਸਤੇ ਬਣੇ ਰਹੋ ਚੈਨਲ ਤੇ।
ਸਾਹਮਣੇ ਆਇਆ ਹੈ ਤੇ ਉਹਨਾਂ ਜਾਣਕਾਰੀ ਦਿੱਤੀ ਹੈ ਕਿ ਅਦਾਲਤ ਵਿੱਚ ਉਹਨਾਂ ਨੇ ਸੀਬੀਆਈ ਨੂੰ ਜਾਂਚ ਸੌਂਪਣ ਦੀ ਅਪੀਲ ਕੀਤੀ ਹੈ। ਮਾਤਾ ਪਿਤਾ ਦਾ ਇਹ ਇਲਜ਼ਾਮ ਹੈ ਕਿ ਜਿਸ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ, ਉਸ ਬੱਚੇ ਦੇ ਪਰਿਵਾਰ ਨੇ ਉਹਨਾਂ ਦੇ ਮੁੰਡੇ ਨੂੰ ਪੁਲਿਸ ਨੂੰ ਪੈਸੇ ਦੇ ਕੇ ਮਰਵਾਇਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੇ ਬੱਚੇ ਨੇ ਗਲਤੀ ਕੀਤੀ ਸੀ ਤਾਂ ਉਸ ਦੀ ਸਜ਼ਾ ਕਾਨੂੰਨ ਮੁਤਾਬਕ ਉਸ ਨੂੰ ਮਿਲਣੀ ਚਾਹੀਦੀ ਸੀ।
ਉਹਨਾਂ ਨੇ ਪੂਰੀ ਸਮੂਲਤ ਦਿੱਤਾ ਜੀ, ਉਹ ਤਾਂ ਟਰੇਸ ਹੋਣਗੇ, ਮੋਬਾਇਲ ਸਭ ਕੁਛ ਹੋਣਗੇ, ਉਹਨਾਂ ਕੋਲੇ ਪੈਸਾ ਹੀ ਬਹੁਤ ਆ ਜੀ। ਉਹਨਾਂ ਨੂੰ ਤਾਂ ਪੈਸਾ ਪਤਾ ਨਹੀਂ ਵੀ ਕਿੰਨੇ ਕੁ ਸਾਡੇ ਪਿੰਡ ਦੇ ਉਹਨਾਂ ਨੇ ਉਜਾੜੇ ਨੇ, ਵੀ ਜ਼ਮੀਨਾਂ ਕਿੰਨੇ ਦੀਆਂ ਖਰੀਦੀਆਂ ਨੇ ਉਹਨਾਂ ਨੇ ਜੀ। ਸਾਡਾ ਪਿੰਡ ਅੱਧਾ ਉਜਾੜਿਆ ਪਿਆ ਉਹਨਾਂ ਦਾ ਜੀ। ਪੈਸਾ ਉਹਨਾਂ ਨੂੰ ਪਤਾ ਵੀ ਕਿੱਥੋਂ ਆਇਆ, ਉਹਦੀ ਵੀ ਤਹਿਕੀਕਾਤ ਹੋਣੀ ਚਾਹੀਦੀ ਆ ਵੀ ਉਹਦੇ ਕੋਲੇ ਪੈਸਾ ਇੰਨਾ ਆਇਆ ਕਿੱਥੋਂ ਆ ਜੀ। ਪੰਦਰਾਂ ਵਿੱਘੇ ਵਾਲੇ ਕੋਲੇ ਜ- ਇੰਨਾ ਪੈਸਾ ਕਿੱਥੋਂ ਆ ਜੂ, ਇੰਨੀਆਂ ਕੋਠੀਆਂ ਹੋਰ ਕਿਵੇਂ ਖਰੀਦ ਜੂਗਾ ਜੀ।
ਹੁਣ ਤੁਹਾਡਾ ਕੀ ਆਰੋਪ ਕੀ ਆ?
ਆਰੋਪ ਆ ਉਹਦੀ ਵੀ ਤਹਿਕੀਕਾਤ ਸਾਰੇ ਖਾਤਿਆਂ ਦੀ ਹੋਣੀ ਚਾਹੀਦੀ ਆ ਜੀ, ਪੈਸਾ ਕਿੱਥੋਂ ਆਉਂਦਾ ਕਿਵੇਂ।
ਜਸਪ੍ਰੀਤ ਦੀ ਮਾਤਾ ਦਾ ਕਹਿਣਾ ਹੈ ਕਿ ਉਹਨਾਂ ਕੋਲ ਸਬੂਤ ਨੇ ਤੇ ਉਹ ਇਹਨਾਂ ਸਬੂਤਾਂ ਨੂੰ ਕਿਸੇ ਨੂੰ ਵੀ ਨਹੀਂ ਦੇਣਗੇ ਤੇ ਇਹ ਸਬੂਤ ਉਹ ਅਦਾਲਤ ਵਿੱਚ ਪੇਸ਼ ਕਰਨਗੇ।
ਤਾਂ ਇਨਸਾਫ ਚਾਹੀਦਾ, ਚਾਹੇ ਪੁਲਿਸ ਵਾਲਿਆਂ ਨੇ ਕਰਿਆ, ਚਾਹੇ ਇਹਨਾਂ ਨੇ ਕਰਵਾਇਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਸਾਡਾ ਬੱਚਾ ਕਿਉਂ ਮਾਰਿਆ ਗਾ, ਕਿਉਂ ਫੜ ਲੈਂਦੇ, ਗਲਤੀ ਕਰ ਲਈ ਬੱਚੇ ਨੇ, ਠੀਕ ਆ, ਉਹਨੂੰ ਫੜਦੇ, ਫੜ ਕੇ ਉਹੋ ਜਿਹੀ ਸਜ਼ਾ ਦਿੰਦੇ।
ਤਾਂ ਬੱਚੇ ਦਾ ਇਨਸਾਫ ਚਾਹੀਦਾ।
ਕਹਿੰਦੇ ਨੇ ਪੈਸੇ ਖਾਤਰ ਕਰਿਆ, ਵੀ ਇਹਨਾਂ ਨੂੰ ਪੈਸੇ ਦੀ ਲੋੜ ਸੀ। ਦੇਖੋ, ਅਸੀਂ ਬੱਚਾ ਭੇਜਿਆ, ਕਹਿੰਦੇ ਨੇ ਵੀ ਬੱਚਾ ਉਹਨਾਂ ਨੇ ਫੜ ਕੇ ਪੈਸੇ ਭੇਜਿਆ। ਅਸੀਂ ਕਿਸੇ ਤੋਂ ਪੰਜ ਰੁਪਈਏ ਨਹੀਂ ਫੜੇ, ਕਿਸੇ ਰਿਸ਼ਤੇਦਾਰ ਤੋਂ ਵੀ ਪੰਜ ਰੁਪਈਏ ਨਹੀਂ ਲਏ, ਅਸੀਂ ਬੱਚਾ ਆਪਦੇ ਸਿਰ ਤੇ ਭੇਜਿਆ। ਪਹਿਲਾਂ ਸਾਡੇ ਜ਼ਮੀਨ ਸੀ, ਅਸੀਂ ਜ਼ਮੀਨ ਵੇਚੀ ਸੀ ਜਦੋਂ, ਉਹਦੇ ਨਾਲ ਬੇਟੀ ਦਾ ਵਿਆਹ ਵੀ ਕਰਿਆ, ਬੱਚਾ ਵੀ ਬਾਹਰ ਤੋਰਿਆ, ਘਰ ਵੀ ਬਣਾਇਆ ਆਪਦਾ, ਠੀਕ ਹੈ ਜੀ। ਹੁਣ ਸਾਡੇ ਲਈ ਵੀ ਕਹਿੰਦੇ ਡੇਢ ਕਿੱਲਾ ਜ਼ਮੀਨ ਆ ਵੀ ਉਹਨਾਂ ਲਈ ਕੋਈ ਆਮ- ਇਸ ਟਾਈਮ ਸਾਡੀ ਪੰਦਰਾਂ ਲੱਖ ਦੀ ਕਣਕ ਹੋਈ ਆ। ਜੇ ਅਸੀਂ ਵਿਆਹ ਕਰਨਾ ਸੀ ਆਪਦੇ ਸਿਰ ਤੇ ਕਰਦੇ ਸੀ, ਅਸੀਂ ਉਹਦੇ ਮੂਹਰੇ ਝੋਲੀ ਅੱਡਦੇ ਸੀ ਵੀ ਸਾਨੂੰ ਮਦਦ ਕਰਦੇ।
ਬਾਕੀ ਆ ਜ਼ਮੀਨ ਸਾਡੀ।
ਸਾਡਾ ਬੱਚਾ ਚਲਿਆ ਗਿਆ, ਉਹਨੇ ਸਾਡੀ ਮਦਦ ਕੀ ਕਰਨੀ ਸੀ, ਸਾਡੇ ਤੇ ਆਰੋਪ ਲਾ ਰਿਹਾ ਹੈਗਾ। ਠੀਕ ਆ, ਬੱਚੇ ਤੋਂ ਗਲਤੀ ਹੋ ਗਈ ਸੀ, ਮਾਫੀ ਹੁੰਦੀ, ਉਹਨੂੰ ਸਜ਼ਾ ਮਿਲ ਜਾਂਦੀ।
ਉਹ ਕਹਿੰਦਾ ਮੈਂ ਤਾਂ ਸਾਨੂੰ ਪਤਾ ਲੱਗਿਆ ਜਦੋਂ ਵੀ ਬੱਚੇ ਦਾ ਕਹਿੰਦਾ ਮੈਂ ਉੱਥੇ ਗਿਆ ਨਹੀਂ।
ਨਹੀਂ ਵੀਰ ਜੀ, ਫੇਰ ਦੇਖੋ, ਜੇ ਸਾਡੇ ਲਵੇ ਪੈਸਾ ਸੀ ਤਾਂ ਹੀ ਅਸੀਂ ਜ਼ਮੀਨ ਗਹਿਣੇ ਲਈ ਸੀ ਉਹਦੇ ਨਾਲ ਰਲ ਕੇ। ਬਿਨਾਂ ਪੈਸੇ ਤੋਂ ਉਹ ਸਾਡੇ ਨਾਲ ਕਿਵੇਂ ਨੌ ਜ਼ਮੀਨ ਕਰਾ ਦਿੰਦਾ? ਬਿਨਾਂ ਪੈਸੇ ਤੋਂ ਕੋਈ ਇੱਕ ਪੈਸਾ ਵੀ ਦੇ ਦੂਗਾ?
ਇਲਜ਼ਾਮ ਕਿਸੇ 'ਤੇ ਅਸੀਂ ਕੋਈ ਨਹੀਂ ਲਾਉਂਦੇ, ਅਸੀਂ ਤਾਂ ਬੱਚੇ ਦਾ ਇਨਸਾਫ ਭਾਲਦੇ ਹਾਂ। ਜੇ ਉਹਨਾਂ 'ਤੇ ਨਹੀਂ ਉਹਨਾਂ ਨੇ ਕਰਿਆ ਹੋਊ, ਆਪੇ ਸਾਨੂੰ ਇਨਸਾਫ ਮਿਲ ਜੂਗਾ। ਜਿਹਨੇ ਕਰਿਆ ਹੋਊ ਉਹਦੇ 'ਤੇ ਪਊ। ਅਸੀਂ ਜੇ ਪੁਲਿਸ ਵਾਲਿਆਂ ਨੇ ਗਲਤ ਮਾਰਿਆ ਹੋਊ, ਉਹਨਾਂ 'ਤੇ ਪੈ ਜੂ। ਜਿਹਦੇ ਨੇ ਕਰਿਆ ਹੋਊ, ਅਸੀਂ ਤਾਂ ਕਹਿੰਦੇ ਵੀ ਜਿਹਨੇ ਕਰਿਆ ਉਹਦੇ 'ਤੇ ਪਵੇ, ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸੀ ਬੀ ਆਈ 'ਚ ਅਸੀਂ ਜਾਂਚ ਤਾਂ ਹੀ ਭਾਲਦੇ ਵੀ ਸਾਨੂੰ ਇਨਸਾਫ ਮਿਲੇ ਸਾਡੇ ਬੱਚੇ ਦਾ, ਵੀ ਸਾਡੇ ਬੱਚੇ ਦਾ ਗਲਤ ਮਾਰਿਆ ਗਿਆ ਸਾਡਾ ਬੱਚਾ। ਸਾਡਾ ਬੱਚਾ ਮਾਰਨ ਮਾਰਨ ਦਾ ਨਹੀਂ ਸੀ, ਉਹਨੂੰ ਉਹਨੂੰ ਸਜ਼ਾ ਬਣਦੀ ਸਜ਼ਾ ਦੇ ਦਿੰਦੇ। ਠੀਕ ਆ ਵੀ ਸਾਡੇ ਬੱਚੇ ਨੂੰ ਉਹ ਕਹਿੰਦੇ ਨੇ, ਅਸੀਂ ਉਹਨਾਂ ਦੀ ਮੰਨ ਲੈਂਦੇ ਹਾਂ ਵੀ ਗਲਤੀ ਕਰ ਗਿਆ। ਜੇ ਉਹ ਬੱਚਾ ਗਲਤੀ ਕਰ ਗਿਆ, ਉਹਨੂੰ ਗਲਤੀ ਦੀ ਸਜ਼ਾ ਮਿਲਦੀ। ਉਹਨੂੰ ਇਹ ਥੋੜ੍ਹਾ ਵੀ ਗਲਤੀ ਤਾਂ ਕਰੀ, ਇੰਨੀ ਕੁ ਸਜ਼ਾ ਮਿਲੇ ਇੱਕ ਐਡੀ। ਇਹ ਕੋਈ ਕਾਨੂੰਨ ਆ? ਫਿਰ ਅਦਾਲਤਾਂ ਕਾਹਦੀ ਖਾਤਰ ਬਣੀਆਂ ਨੇ? ਉਹ ਇੰਨੇ ਇੰਨੇ ਤਨਖਾਹਾਂ ਦਿੰਦੇ ਨੇ, ਇੰਨੇ ਬੰਦੇ ਰੱਖੇ ਹੋਏ ਨੇ, ਫਿਰ ਤਾਂ ਪੁਲਿਸ ਫੜੇ ਫੜ ਕੇ ਜਿਹਦਾ ਚਿੱਤ ਕਰੇ ਮਾਰ ਦੇਵੇ।
ਇੱਕ ਗੱਲ।
ਪੈ
ਉਹ ਕਹਿੰਦਾ ਜਿ- ਜਿੱਥੇ ਐਨਕਾਊਂਟਰ ਹੋਇਆ, ਕਹਿੰਦੇ ਉੱਥੇ ਸਾਨੂੰ ਤਾਂ ਪਤਾ ਨਹੀਂ ਜਗ੍ਹਾ ਦਾ ਵੀ ਕਿੱਥੇ ਕੀ ਹੋਇਆ। ਉਹ ਕਹਿੰਦਾ ਉਹ ਇਹ ਦੂਸਰੇ
ਕਿਹਨਾਂ ਨੂੰ ਜਗ੍ਹਾ ਦਾ ਤਾਂ ਹੁਣ ਆਪੇ ਹੀ ਸਾਰਾ ਕੁਝ ਪਤਾ ਲੱਗ ਜੂ। ਅਸੀਂ ਹਾਲੇ ਨਹੀਂ ਕੁਛ ਕੋਈ ਵੀ ਗੱਲ ਕਰਦੇ, ਉਹ ਤਾਂ ਕੋਰਟ ਕੋਰਟ ਨੇ ਕੋਰਟ 'ਚ ਸਬੂਤ ਅਸੀਂ ਸਾਰੇ ਦੇਣੇ।
ਸਾਰੇ ਕੋਰਟ 'ਚ ਸਬੂਤ ਦਓਗੇ?
ਇਹ ਸਬੂਤ ਅਸੀਂ ਹਾਲੇ ਕਿਸੇ ਨੂੰ ਨਹੀਂ ਦੇਣੇ, ਨਾ ਸੋਨੂੰ ਦੇਣੇ, ਨਾ ਕਿਸੇ ਪਿੰਡ ਦੇ ਬੰਦੇ ਨੂੰ ਦੇਣੇ ਨੇ।
ਹੂੰ ਹੂੰ।
ਉਹ ਉਹ ਸਬੂਤ ਦੇਵਾਂਗੇ ਅਸੀਂ, ਜਿਹੜੇ ਅਸਲੀ ਸਬੂਤ ਨੇ ਉਹ ਕੋਰਟ 'ਚ ਦੇਵਾਂਗੇ।
ਬੱਚੇ ਦੇ ਪਰਿਵਾਰ ਨੇ ਵੀ ਸੱਦੀ ਪਿੰਡ ਵਿੱਚ ਪੰਚਾਇਤ। ਮਾਮਲਾ ਮਲੇਰਕੋਟਲਾ ਦੇ ਪਿੰਡ ਸੀਹਾ ਦੌਦ ਦਾ ਹੈ, ਜਿੱਥੇ ਕਿ ਇੱਕ ਛੋਟਾ ਬੱਚਾ ਕਿਡਨੈਪ ਹੋਇਆ ਸੀ ਤੇ ਉਸ ਬੱਚੇ ਦਾ ਪਰਿਵਾਰ ਵੀ ਹੁਣ ਮੀਡੀਆ ਦੇ ਸਾਹਮਣੇ ਆਇਆ ਹੈ ਤੇ ਉਹਨਾਂ ਵੱਲੋਂ ਪਿੰਡ ਦੇ ਹੀ ਗੁਰੂ ਘਰ ਦੇ ਵਿੱਚ ਪੰਚਾਇਤ ਬੁਲਾਈ ਗਈ ਹੈ। ਤੇ ਬੱਚੇ ਦੇ ਪਿਤਾ ਤੇ ਦਾਦੇ ਦਾ ਇਹ ਕਹਿਣਾ ਹੈ ਕਿ ਪੁਲਿਸ ਦੀ ਕਾਰਵਾਈ ਨਾਲ ਉਹਨਾਂ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈ ਤੇ ਉਹਨਾਂ ਨੇ ਨੌਜਵਾਨ ਜਸਪ੍ਰੀਤ ਨੂੰ ਮਰਵਾਉਣ ਦੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਹੈ। ਤੇ ਬੱਚੇ ਦੇ ਦਾਦੇ ਦੇ ਮੁਤਾਬਿਕ ਉਹਨਾਂ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਉਹਨਾਂ ਦੇ ਹੀ ਪਿੰਡ ਦਾ ਨੌਜਵਾਨ ਬੱਚੇ ਦਾ ਅਗਵਾਕਾਰ ਹੈ ਤੇ ਪੁਲਿਸ ਨੇ ਉਸ ਨੂੰ ਹੀ ਗ੍ਰਿਫਤਾਰ ਕੀਤਾ ਹੈ।
ਬਿਲਕੁਲ ਜੀ, ਪੈਸਿਆਂ ਲਈ ਸਭ ਤੋਂ ਪੈਸੇ ਮੰਗੇ ਨੇ, ਪੈਸਿਆਂ ਲਈ ਇਹ ਕੀਤਾ, ਹੋਰ ਤਾਂ ਕੋਈ ਗ- ਮ- ਮਤਲਬ ਮਸਲਾ ਨਹੀਂ ਸੀ। ਸਾਡਾ ਪਿਆਰ ਹੈ, ਵ- ਵਧੀਆ ਪਿਆਰ ਸੀ।
ਕਿਹਾ ਜਾਂਦਾ ਵੀ ਅਹ, ਪਾਠ।
ਨਹੀਂ ਜੀ, ਉਹੀ ਕਹਿੰਦਾ ਬੱਚੇ ਨੂੰ ਅਸੀਂ ਪੁੱਛਿਆ ਸੀ, ਕਹਿੰਦਾ ਵੀ ਨਹੀਂ ਕੋਈ ਪਾਠ ਨਹੀਂ ਕਰਾਇਆ ਜੀ ਕਹਿੰਦਾ। ਤੇ ਰੱਖਿਆ ਉਹਨੂੰ, ਗੱਲ ਇਹ ਆ ਵੀ ਰਾਤ ਨੂੰ ਗੱਡੀ 'ਚ ਰੱਖਿਆ ਤੇ ਜਦ ਰਾਤ ਨੂੰ ਲੈ ਗਏ ਨੇ ਇੱਥੋਂ, ਮਤਲਬ ਹਨੇਰਾ, ਅਮ, ਜਦੋਂ ਅਸੀਂ ਮਗਰ ਪੈ ਗਏ ਆ, ਜਦ ਦਿਨ ਸੀ ਥੋੜ੍ਹਾ ਜਿਹਾ, ਸਵਾ ਛੇ ਵੱਜੇ ਤੇ ਉਦੋਂ ਬਾਅਦ ਥੋੜ੍ਹੀ ਦੇਰ ਬਾਅਦ ਹਨੇਰਾ ਹੋ ਗਿਆ। ਜਾ ਕੇ ਬੱਚੇ ਨੂੰ ਪਤਾ ਨਹੀਂ ਕੀ ਕੋਈ ਗੋਲੀ ਦੇਤੀ ਜਾਂ ਕਹਿੰਦੇ ਨੇ ਬੁਖਾਰ ਵੀ ਹੋਇਆ ਤੇ ਬੁਖਾਰ ਦੀ ਦੇਤੀ ਜਾਂ ਕੋਈ ਨਸ਼ੇ ਦੀ ਦੇਤੀ, ਬੱਚਾ ਤਾਂ ਫਿਰ ਸੌਂ ਗਿਆ। ਉਹਨੂੰ ਕੁਝ ਨਹੀਂ ਖਾਣ ਪੀਣ ਨੂੰ ਦਿੱਤਾ। ਅਸੀਂ ਪੁੱਛਿਆ ਸੀ ਵੀ ਖਾਣ ਪੀਣ ਨੂੰ ਕੋਈ ਦਿੱਤਾ ਤੈਨੂੰ ਕੋਈ ਰਾਤ ਨੂੰ ਜਾਂ ਹੋਰ, ਕਹਿੰਦਾ ਨਹੀਂ।
ਕੀ ਕੋਈ ਤੁਹਾਡੇ ਤੋਂ ਵੀ ਖਤਰਾ ਉਹਨਾਂ ਨੂੰ?
ਖਤਰੇ ਵਾਲੀ ਗੱਲ ਤਾਂ ਜੀ ਉਹਨਾਂ ਨੂੰ ਸਾਡੇ ਤੋਂ ਕੀ ਖਤਰਾ, ਹੁਣ ਖਤਰਾ ਤਾਂ ਸਾਨੂੰ ਆ। ਸਾਡੇ ਤੇ ਉਹ ਦੋਸ਼ ਲਗਾ ਰਹੇ ਨੇ ਵੀ ਪੈਸੇ ਦੇ ਕੇ ਸਾਡਾ ਮੁੰਡਾ ਮਰਵਾਤਾ ਇਹਨਾਂ ਨੇ।
ਹੁਣ ਮਤਲਬ ਖਤਰਾ ਤਾਂ ਸਾਨੂੰ ਹੋ ਗਿਆ ਵੀ ਸਾਡਾ ਕੋਈ ਨੁਕਸਾਨ ਕਰ ਸਕਦੇ ਨੇ। ਹੁਣ ਅਸੀਂ ਬੱਚੇ ਨੂੰ ਪਿੰਡ 'ਚ ਕੋਈ ਖੇਡਣ ਨਹੀਂ ਭੇਜ ਸਕਦੇ ਤੇ ਮਤਲਬ ਹਰ ਵਕਤ ਸਾਨੂੰ ਆਪਦੀ ਵੀ ਚਿੰਤਾ ਰਹਿਣੀ ਹੈ ਵੀ ਕੀ ਸਾਡੇ ਨਾਲ ਕਰ ਦੇਣ। ਚਿੰਤਾ ਤਾਂ ਸਾਨੂੰ ਆ, ਉਹਨਾਂ ਨੂੰ ਕੀ ਖਤਰਾ? ਦੇਖੋ, ਇਹ ਤੁਸੀਂ ਦੇਖੋ ਵੀ ਜਦੋਂ ਆਮ ਕਹਿ ਰਹੇ ਨੇ ਸ਼ਰੇਆਮ ਵੀ ਬੱਚਾ ਸਾਡਾ ਵੀ ਪੈਸੇ ਦੇ ਕੇ ਮਰਵਾਇਆ, ਹਾਲਾਂਕਿ ਸਾਡੇ ਤੇ ਦੋਸ਼ ਲਾ ਰਹੇ ਨੇ ਵੀ ਸਾਨੂੰ ਇਹਦੇ 'ਚ ਮਤਲਬ ਅਸੀਂ ਗੁਰੂ ਘਰ ਦੇ ਵਿੱਚ ਬੈਠਾ, ਮੈਂ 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 ਤਾਂ ਕਹਿੰਦਾ ਵੀ ਮੈਂ ਸਹੁੰ ਖਾ ਕੇ ਕਹਿ ਸਕਦਾ ਵੀ ਮੈਂ ਵੀ ਸਾਨੂੰ ਕੋਈ ਪਤਾ ਹੀ ਨਹੀਂ ਤੇ ਉਹਦਾ ਵੀ ਵੀ ਜਸਪ੍ਰੀਤ ਐਸ ਉਸ ਵੇਲੇ ਤੱਕ ਜਦੋਂ ਤੱਕ ਸ਼ਾਮ ਤੱਕ ਵੀ ਉਹ ਹੈ ਵੀ ਅਸੀਂ ਪੈਸੇ ਦੇਣੇ ਤਾਂ ਦੂਰ ਦੀ ਗੱਲ ਹੈ ਵੀ ਅਸੀਂ ਮਰਵਾਉਣਾ ਕਿਉਂ ਸੀ। ਜੇ ਸਾਨੂੰ ਪਤਾ ਵੀ ਲੱਗ ਜਾਂਦਾ ਵੀ ਵੀ ਇਹ ਮੁੰਡਾ ਜਸਪ੍ਰੀਤ ਆ ਸਾਡਾ, ਤਾਂ ਤਾਂ ਮੈਂ ਇਹਨਾਂ ਕੋਲੇ ਆਪੇ ਜਾ ਕੇ ਕਹਿੰਦਾ ਜੀ ਵੀ ਵੀ ਤੁਸੀਂ ਆਹ ਹੋ ਗਈ ਭਾਈ, ਆਪਣੇ ਬੱਚੇ ਤੋਂ ਗਲਤੀ ਹੋ ਗਈ, ਤੁਸੀਂ ਜਾਓ ਇਸ ਤਰ੍ਹਾਂ ਲਿਆਓ ਬੱਚੇ ਨੂੰ, ਵੀ ਕੋਈ ਗੱਲ ਨਹੀਂ, ਗਲਤੀ ਕਰ ਲਈ, ਨਵੀਂ ਉਮਰ ਆ ਬੱਚੇ ਦੀ, ਕੋਈ ਗੱਲ ਨਹੀਂ, ਮੈਂ ਤਾਂ ਆਪ ਕਹਿ ਦੇਣਾ ਸੀ।
ਕਿਹਾ ਸਾਨੂੰ ਡਰ ਤੇ ਅਸੀਂ ਬੱਚੇ ਵੀ ਬਾਹਰ ਨਹੀਂ ਭੇਜ ਸਕਦੇ। ਬੱਚੇ ਦੇ ਦਾਦੇ ਦਾ ਇਹ ਵੀ ਕਹਿਣਾ ਹੈ ਕਿ ਮ੍ਰਿਤਕ ਜਸਪ੍ਰੀਤ ਦੇ ਪਰਿਵਾਰ ਨੂੰ ਖਤਰਾ ਨਹੀਂ ਹੈ, ਬਲਕਿ ਖਤਰਾ ਉਹਨਾਂ ਦੇ ਪਰਿਵਾਰ ਨੂੰ ਹੈ ਤੇ ਉਹ ਡਰ ਦੇ ਮਾਰੇ ਆਪਣੇ ਬੱਚੇ ਨੂੰ ਵੀ ਬਾਹਰ ਖੇਡਣ ਤੱਕ ਨਹੀਂ ਭੇਜ ਸਕਦੇ।
ਹਾਂਜੀ, ਜਿਵੇਂ ਕਿ ਹੁਣ ਇਹ ਪਰਿਵਾਰ ਦਾ ਕਹਿਣਾ ਇਹ ਆ, ਜੋ ਜਸਪ੍ਰੀਤ ਦਾ ਪਰਿਵਾਰ ਇਹ ਕਹਿ ਰਿਹਾ ਵੀ ਪੁਲਿਸ ਨੂੰ ਦੇ ਕੇ ਪੈਸੇ ਤੇ ਜਸਪ੍ਰੀਤ ਦਾ ਐਨਕਾਊਂਟਰ ਹੋਇਆ ਹੈ। ਹੁਣ ਇਹਦੀ ਜਾਣਕਾਰੀ ਪੂਰੀ ਜੋ ਕਿ ਇਹ ਪਰਿਵਾਰ ਦਾ ਕਹਿਣਾ ਇਹ ਵੀ ਸਾਡੇ ਕੋਲ ਜੋ ਸਬੂਤ ਆ ਅਸੀਂ ਅਦਾਲਤ ਦੇ ਵਿੱਚ ਪੇਸ਼ ਕਰਨੇ ਆ, ਨਾ ਕਿ ਕਿਸੇ ਪੁਲਿਸ ਵਾਲੇ ਨੂੰ ਦਿਖਾਉਣੇ ਆ, ਨਾ ਹੀ ਕਿਸੇ ਆਮ ਕਿਸੇ ਪੱਤਰਕਾਰ ਨੂੰ, ਤੇ ਅਸੀਂ ਉਹ ਸਬੂਤ ਕੋਰਟ ਦੇ ਵਿੱਚ ਪੇਸ਼ ਕਰਨੇ ਆ। ਚਲੋ ਜੀ, ਅੱਜ ਦੀਆਂ ਖਬਰਾਂ ਜੋ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਨੀਆਂ ਸੀ। ਜਿਵੇਂ ਇਹ ਮਾਮਲਾ ਫਿਰ ਤੋਂ ਭਖ ਗਿਆ, ਤਾਂ ਜੋ ਹੁਣ ਇਹ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਵੀ ਜਿਵੇਂ ਜਸਪ੍ਰੀਤ ਦਾ ਜਿਹੜਾ ਐਨਕਾਊਂਟਰ ਫੇਕ ਸਾਬਤ ਹੋਇਆ, ਪੁਲਿਸ ਦੀ ਕਹਿ ਦਈਏ ਵੀ ਮਤਲਬ ਵੀ ਪੁਲਿਸ ਵੀ ਭਗੌੜੇ ਹੋਏ ਆ ਜਿਹੜੀ ਜਿਨ੍ਹਾਂ ਨੇ ਇਹ ਐਨਕਾਊਂਟਰ ਕੀਤਾ। ਚਲੋ ਜੀ, ਫਿਰ ਤੋਂ ਅਪੀਲ ਕਰਦੇ ਆ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨੋਟ ਤੇ। ਧੰਨਵਾਦ।